ਇਹ ਜਿਹੜਾ ਨਸ਼ੀਲਾ ਪਾਊਡਰ ਫੜਿਆ, ਕਿੱਥੋਂ ਫੜਿਆ, ਕਿੰਨਾ ਕੁ ਫੜਿਆ ਜੀ, ਇਹਦੇ ਬਾਰੇ ਦੱਸਿਓ।
ਕੱਲ ਵੀਹ ਤਰੀਕ ਨੂੰ ਏਐਸਆਈ ਗੁਰਬਖਸ਼ ਸਿੰਘ, ਚੌਕੀ ਇੰਚਾਰਜ ਆਸਰੋਂ ਸਮੇਤ ਪੁਲਿਸ ਪਾਰਟੀ ਪੈਟਰੋਲਿੰਗ ਕਰ ਰਹੇ ਸੀ, ਜਿਨ੍ਹਾਂ ਨੇ ਸ਼ੱਕ ਦੀ ਬਿਨਾਹ ਤੇ ਗੁਰਜੀਤ ਸਿੰਘ ਉਰਫ ਜੀਤ, ਪੁੱਤਰ ਜਗੀਰ ਸਿੰਘ, ਵਾਸੀ ਪਿੰਡ ਬੇਲਾ ਤਾਜੋਵਾਲ, ਥਾਣਾ ਕਾਠਗੜ੍ਹ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਕਾਬੂ ਕਰਿਆ, ਜਿਹਦੇ ਕੋਲੋਂ ਦਸ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਹੋਇਆ, ਜਿਸ ਤੇ ਐਫ ਆਈ ਆਰ ਨੰਬਰ ਇੱਕ ਸੌ ਸੋਲਾਂ ਅ, ਮਿਤੀ ਵੀਹ ਗਿਆਰਾਂ ਦੋ ਹਜ਼ਾਰ ਚੌਵੀ ਅਧੀਨ ਧਾਰਾ ਬਾਈ ਐਨ ਡੀ ਪੀ ਐਸ ਐਕਟ ਥਾਣਾ ਕਾਠਗੜ੍ਹ ਦਰਜ ਕੀਤੀ ਗਈ।
ਅੱਛਾ ਸਰ, ਇਹ ਜਿਹੜਾ ਤੁਸੀਂ ਫੜਿਆ ਆਰੋਪੀ, ਇਹਦੇ ਤੇ ਕੋਈ ਅੱਗੇ ਵੀ ਕੋਈ ਪਰਚੇ ਵਗੈਰਾ ਹੈ? ਉਹਦੇ ਬਾਰੇ ਦੱਸਿਓ ਸਰ।
ਹਾਂਜੀ, ਜਿੰਨਾ ਅਸੀਂ ਹੁਣ ਤੱਕ ਰਿਕਾਰਡ ਚੈੱਕ ਕੀਤੇ, ਇਹਦੇ ਉੱਤੇ ਪੰਜ ਪਰਚੇ ਪਹਿਲਾਂ ਦਰਜ ਹੈਗੇ ਆ, ਦੋ ਐਨਡੀਪੀਐਸ ਐਕਟ ਦੇ ਹੈਗੇ ਆ, ਦੋ ਲੜਾਈ ਝਗੜੇ ਤੇ ਆਰਮਜ਼ ਐਕਟ ਦਾ ਵਿੱਚ ਹੀ ਹੈਗਾ ਲੜਾਈ ਝਗੜੇ ਦੇ, ਤੇ ਇੱਕ ਚੋਰੀ ਦਾ ਪਰਚਾ ਪਹਿਲਾਂ ਵੀ ਦਰਜ ਹੈ। ਟੋਟਲ ਪੰਜ ਪਰਚੇ ਦਰਜ ਹੈ।
ਮਾਨਯੋਗ ਅਦਾਲਤ ਵਿੱਚ ਪੇਸ਼ ਕਰਤਾ ਜੀ।
ਹਾਂਜੀ, ਪੇਸ਼ ਕਰਨ ਗਈ ਹੋਈ ਹੈ ਟੀਮ ਜੀ। ਕੋਈ update ਆਉਂਦਾ ਤੁਹਾਨੂੰ ਦੱਸ ਦਾਂਗੇ ਉਹਦੇ ਬਾਰੇ।
ਤੇ ਜਿਸ ਹਿਸਾਬ ਨਾਲ ਇਹ ਫੜਿਆ ਗਿਆ, ਇਹ ਤੋਂ ਕੋਈ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਆਸ ਹੈ?
ਹਾਂਜੀ, ਰਿਮਾਂਡ ਲੈ ਕੇ ਅੱਗੇ ਪੁੱਛਗਿੱਛ ਕਰਾਂਗੇ ਹੋਰ।